ਇਧਰੋਂ ਮਿੰਟੂ ਜੀ, ਗਨਮੈਨ ਵੀ ਨਾ, ਚਾਹੇ ਉਹ ਲੀਡਰ ਦੇ ਹੋਣ, ਚਾਹੇ ਕਿਸੇ ਕਲਾਕਾਰ ਦੇ ਹੋਣ ਜੀ, ਘਾਟੇ ਵੀ ਨਹੀਂ ਹੈ। ਕਈ ਵਾਰੀ ਇਹ ਵੀ ਤੁਸੀਂ ਕਹਿ ਲਓ ਕਿ ਨਾ ਗੱਲ ਗਾਂਹ ਹੀ ਕਰ ਦਿੰਦੇ ਆਗੇ। ਹੁਣ ਇਧਰੋਂ ਮਿੰਟੂ ਜੀ ਕਹਿੰਦੇ ਕਿ ਬਾਈ ਨੂਰੀ ਦੇ ਗਨਮੈਨ ਆ ਜੀ, ਉਹਨਾਂ ਨੇ ਚੰਦ ਚਾੜ੍ਹ ਦਿੱਤਾ ਜੀ। ਉਹਨਾਂ ਨੇ ਕੀ ਕਰ ਦਿੱਤਾ ਮਿੰਟੂ ਜੀ, ਇਹ ਵੀ ਦੱਸੋ
ਨਹੀਂ, ਉਹ ਤੇ ਇੱਕ ਹੀ ਆ ਗਨਮੈਨ, Jagdish ਹੈ ਸ਼ਾਇਦ ਉਹਦਾ ਨਾਂ।
ਜੀ।
ਅੱਜ ਖਬਰਾਂ ਲੱਗੀਆਂ ਨੇ ਕਿ ਉਹ ਵੈਸੇ ਤੇ ਦੱਸਦੇ ਆ ਕਿ ਗੈਰ ਹਾਜ਼ਰ ਨਹੀਂ, ਛੁੱਟੀ ਤੇ ਚੱਲ ਰਿਹਾ ਸੀ ਸ਼ਾਇਦ, ਕੁਝ ਐਸਾ ਸੀਗਾ। ਤਾਂ ਗੱਲ ਇਹ ਆ ਕਿ ਉਹਨਾਂ ਨੇ ਕੋਈ ਬੰਦਾ ਚੱਕਿਆ ਉੱਥੋਂ ਖੰਨੇ ਦੇ ਲਾਗਿਓਂ 8:30 ਰਾਤ ਨੂੰ, ਤੇ ਮੁੜ ਕੇ ਉਹਨੂੰ ਪਤਾ ਨਹੀਂ ਧਮਕਾਇਆ ਨੇ ਕਿ ਡਰਾਇਆ ਹੈ, ਕਿਸ ਤਰ੍ਹਾਂ। ਹੋ ਸਕਦਾ ਕੋਈ ਬੰਦਾ ਪਹਿਲਾਂ ਕੋਈ ਦਾਗੀ ਸ਼ਾਗੀ ਵੀ ਹੋਵੇ ਕਿਸੇ ਤੇ, ਕਈ ਵਾਰ ਕੋਈ ਦੋਸ਼ ਵੀ ਹੁੰਦਾ, ਉਸ ਬੰਦੇ ਨੂੰ ਚੁੱਕ ਲਿਆ ਜਾਂਦਾ ਕਿ ਤੈਨੂੰ ਇਹੋ ਜਿਹੇ ਕੇਸ ਦੇ ਵਿੱਚ ਫਸਾ ਦਿਆਂਗੇ। ਹੁਣ ਉਹਦੇ ਬਾਬਤ ਤੇ ਆਪਣੇ ਕੋਲ ਜਾਣਕਾਰੀ ਨਹੀਂ ਹੈਗੀ। ਤੇ ਦੱਸਦੇ ਆ ਕਿ ਮੁੜ ਕੇ ਉਸ ਬੰਦੇ ਨੂੰ ਇਹ ਆਖਿਆ ਗਿਆ ਕਿ ਜੇ ਬਚਣਾ ਵੀਰ ਤੇ ਆਪਦੇ ਘਰਦਿਆਂ ਨੂੰ ਕਹਿ ਕੇ ਇੰਨੇ ਰੁਪਈਏ ਲੈ ਕੇ ਆ ਜਾਓ। ਚਲੋ ਉਹ ਕੋਈ ਟੋਲ ਪਲਾਜ਼ਾ ਪੈਂਦਾ ਸੀਗਾ, ਉਹਦੇ ਲਾਗੇ 30,000 ਰੁਪਈਆ ਦੇ ਕੇ ਗਏ ਨੇ। ਉਹ ਤੋਂ ਬਾਅਦ ਫਿਰ ਇਹ ਮਾਮਲਾ ਖੁੱਲ੍ਹਦਾ ਖੁੱਲ੍ਹਦਾ ਜਦੋਂ ਖੁੱਲ੍ਹਿਆ ਤੇ ਖੁੱਲ੍ਹਿਆ ਇਸ ਕਦਰ ਆ ਕਿ ਇਹ ਇੱਕ ਸਿਪਾਹੀ ਜਿਹੜਾ ਸ਼ਾਇਦ ਸੀਨੀਅਰ ਕਾਂਸਟੇਬਲ ਲਿਖਿਆ ਸੀਗਾ ਇੱਕ ਖਬਰ ਦੇ ਵਿੱਚ, ਪਤਾ ਨਹੀਂ ਸੀਨੀਅਰ ਕਾਂਸਟੇਬਲ ਕਿਹਨੂੰ ਕਹਿੰਦੇ ਨੇ, ਤਾਂ ਉਹ ਕਹਿੰਦੇ ਜੀ ਕਿ ਇਹ ਤਾਂ ਉਹ ਆ ਜਿਹੜਾ ਕਿ ਨੂਰੀ ਦੇ ਨਾਲ ਵੀ ਗਨਮੈਨ ਰਿਹਾ। ਪਰ ਹਰਕਤਾਂ ਦੇਖੋ ਕਿਸ ਤਰ੍ਹਾਂ ਦੀਆਂ ਹੋ ਰਹੀਆਂ ਨੇ, ਸਮਝ ਤੋਂ ਬਾਹਰ ਆ।
ਅੱਛਾ ਜੀ।
ਅੱਛਾ, ਪੰਜਾਬ ਦੇ ਵਿੱਚ ਨਾ ਵੈਸੇ ਤੇ ਬੇੜਾ ਗਰਕ ਜੇ ਮੈਂ ਤੁਹਾਨੂੰ ਦੱਸਾਂ ਆ, ਮੈਂ ਇੱਕ ਗਰੁੱਪ ਦੇ ਵਿੱਚ ਆਈ ਵੀਡੀਓ ਵੇਖਣ ਡਿਆ ਸਾਂ, ਉਹ 'ਚ ਕੀ ਆ ਕਿ ਅੰਮ੍ਰਿਤਸਰ ਦੀ ਉਹ ਜਿਹੜੀ ਹੈਗੀ ਆ ਨਾ ਮਾਰਕੀਟ, ਸ਼ਾਇਦ IDH market ਹੈ, ਬੱਸ ਸਟੈਂਡ ਦੇ ਬਿਲਕੁਲ ਲਾਗੇ ਆ। ਉਹਦੇ ਵਿੱਚ ਕੀ ਆ ਕਿ ਰਾਤ ਨੂੰ ਕੋਈ ਪੁਲਿਸ ਵਾਲਾ ਕਰ ਰਿਹਾ ਗਸ਼ਤ ਬਸ਼ਤ, ਤੇ ਉਹ ਦੋ ਤਿੰਨ ਮੁਸ਼ਟੰਡੇ ਉਹਦੇ ਕੋਲੋਂ ਗੁਜ਼ਰ ਰਹੇ ਨੇ। ਕਿਹਾ ਉਹ ਇੱਧਰ ਇੱਧਰ ਆਓ, ਇੱਧਰ ਇੱਧਰ ਆਓ। ਉਹ ਜਦੋਂ ਆਏ ਤੇ ਉਹ ਮੂਵੀ ਲੱਗਾ ਬਣਾਉਣ ਉਹਨਾਂ ਦੀ, ਪੁੱਛਣ ਲੱਗਾ ਹਾਂ ਕਿੱਧਰੋਂ ਕਿੱਧਰੋਂ ਕੀ ਸਰ, ਮੈਂ ਫੋਨ ਜਾ ਇੱਕ ਨੇ ਲਫੰਗੇ ਜੇ ਬਿਲਕੁਲ, ਇੱਕ ਨੇ ਕੱਢਿਆ, ਪਤਾ ਨਹੀਂ ਉਹਨੂੰ ਉਹਦੇ ਕੋਲ ਪਿਸਟਲ ਸੀ, ਕੱਟਾ ਸੀ, ਕੀ ਸੀ। ਉਹਨਾਂ ਤੇ ਮੋਬਾਈਲ ਇੱਕ ਕੋਈ ਗਾਂਹ ਹੋਰ ਗਲਿਆਰਾ ਜਿਹਾ ਵਿੱਚ ਪੈਂਦਾ ਸੀ, ਉਹਨੂੰ ਉਹਦੇ ਵਿੱਚ ਕਰ ਲਿਆ ਤੇ ਦੱਸਦੇ ਆ ਕਿ ਚਪੇੜਾਂ ਚਪੂੜਾਂ ਮਾਰ ਕੇ ਮੋਬਾਈਲ ਵੀ ਖੋਹ ਕੇ ਲੈ ਗਏ। ਕਰ ਲਓ ਗੱਲ, ਪੁਲਿਸ ਵਾਲਾ ਰਾਤ ਨੂੰ, ਪੁਲਿਸ ਵਾਲਾ ਨਿਹੱਥਾ ਮੈਨੂੰ ਲੱਗਦਾ, ਜੇ ਹੈਗਾ ਵੀ ਪਿਸਤੌਲ ਪਸਤੂਲ ਉਹਦੇ ਤੋਂ ਵਿਚਾਰੇ ਤੋਂ ਕੱਢਿਆ ਹੀ ਨਹੀਂ ਗਿਆ, ਤੇ ਉਹ ਚਪੇੜਾਂ ਚਪੂੜਾਂ ਮਾਰ ਗਏ ਨੇ। ਲੈ, ਜਿੱਥੇ ਪੁਲਿਸ ਹੀ ਸੇਫ ਨਹੀਂ ਹੈਗੀ। ਇੱਕ ਵਾਰੀ ਇੱਕ ਵੀਡੀਓ ਬੜੀ ਚੱਲੀ ਸੀ, ਤੁਹਾਨੂੰ ਯਾਦ ਹੋਣਾ, ਉਹ ਗੰਨ ਲੈ ਕੇ ਕੋਠੇ ਤੇ ਚੜ੍ਹ ਗਿਆ ਭੱਜ ਗਿਆ।
ਹਾਂ, ਨੇੜੇ, ਹਾਂਜੀ।
ਹਾਂਜੀ, ਉਹ ਮਿੰਨਤਾਂ ਕਰਨੇ, ਦੇ ਦੇ ਯਾਰ, ਫੜਾ ਦੇ, ਕੀ ਕਰਨ ਡਿਆ ਦੱਸ, ਆ ਇੱਦਾਂ ਮਜ਼ਾਕ ਥੋੜ੍ਹੀ ਕਰੀਦਾ ਹੁੰਦਾ ਕੋਈ। ਮਤਲਬ ਕਿ ਜਿੱਥੇ ਪੁਲਿਸ ਹੀ ਸਾਡੀ ਸੇਫ ਨਹੀਂ ਹੈਗੀ ਰਾਤ ਨੂੰ, ਮੁਸ਼ਟੰਡੇ ਟਾਈਪ ਦੇ ਬੰਦੇ ਜਿਹੜੇ ਤੇ ਉਹ ਇਸ ਤਰ੍ਹਾਂ ਕਰੀ ਜਾਂਦੇ ਨੇ, ਤਾਂ ਉੱਥੇ ਫਿਰ ਲਾਅ ਐਂਡ ਆਰਡਰ ਕਿਸ ਤਰ੍ਹਾਂ ਦਾ ਹੋਏਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤਾਂ ਉਹ ਵਗਦੀਆਂ ਵਹਿੰਦੀਆਂ 'ਚ ਜਦੋਂ ਇਸ ਤਰ੍ਹਾਂ ਦਾ ਕੰਮ ਚੱਲਦਾ ਹੁੰਦਾ, ਫਿਰ ਕੋਈ ਵੀ ਹੈ ਜਿਹੜਾ ਉਹਦਾ ਦਿਮਾਗ ਖਰਾਬ ਹੋ ਜਾਂਦਾ। ਕੀ ਪਤਾ ਖਾਣ ਪੀਣ ਵਾਲੇ ਕਿ ਕੌਣ ਸੀ, ਕੀ ਹਿਸਾਬ ਕਿਤਾਬ ਆ, ਸਾਨੂੰ ਕੋਈ ਵਿਸਤਾਰ ਨਾਲ ਜਾਣਕਾਰੀ ਤੇ ਹੈ ਨਹੀਂ ਗੀ, ਪਰ ਲਾਅ ਐਂਡ ਆਰਡਰ ਦਾ ਜਿਹੜਾ ਹੈ ਨਾ ਉਹ ਇਸ ਵੇਲੇ ਬੁਰਾ ਹਾਲ ਆ, ਤੇ ਉਹਦੇ ਵਿੱਚ ਕਈ ਪੁਲਿਸ ਮੁਲਾਜ਼ਮ ਵੀ ਹਿੱਸਾ ਪਾ ਰਹੇ ਨੇ।
ਜੀ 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 ਜੀ। ਤਾਂ ਇਧਰਲੇ ਪਾਸੇ ਤੋਂ ਨਿਰਮਲ ਸਿੰਘ ਮਿੰਟੂ ਜੀ, ਇਹਨਾਂ ਨੇ ਇੱਕ ਹੋਰ ਜਾਣਕਾਰੀ ਅਪਡੇਟ ਕਰ ਦਿੱਤੀ ਭੱਜੀ ਬਾਰੇ। ਕਹਿੰਦੇ ਡੀਐਸਪੀ ਦੀ ਨੌਕਰੀ ਤੇ ਰਾਜ ਸਭਾ ਦੀ ਮੈਂਬਰੀ, ਕਹਿੰਦੇ ਕਿ ਬਾਈ ਦੋਨੇ ਇਕੱਠੀ ਕਰ ਸਕਦੇ
ਨਹੀਂ, ਡੀਐਸਪੀ ਦੀ ਜੌਬ ਛੱਡ ਦਿੱਤੀ ਸੀਗੀ ਹਰਭਜਨ ਸਿੰਘ ਨੇ, ਡੀਐਸਪੀ ਦੀ ਜੌਬ ਛੱਡ ਦਿੱਤੀ।
ਜੀ। ਉਹ ਛੱਡ ਦਿੱਤੀ ਫੇਰ ਹੀ ਬਣਿਆ, ਕਿਉਂਕਿ ਨਹੀਂ ਨਾਲ ਨਾਲ ਨਹੀਂ ਹੋਣਾ ਸੀ ਮੇਰੇ ਖਿਆਲ ਨਾਲ ਦੋਨੇ ਚੀਜ਼।
ਹਾਂਜੀ, ਵੈਸੇ ਤੇ ਆ ਵੀ ਕਨਫਲਿਕਟ ਆਫ ਇੰਟਰਸਟ ਬਣ ਸਕਦਾ ਮੇਰੇ ਖਿਆਲ ਦੇ ਨਾਲ, ਕਿ ਤੁਸੀਂ ਇੱਕੋ ਵੇਲੇ ਦੋ ਕੰਮ ਕਰ ਰਹੇ ਹੋ, ਦੋ ਥਾਵਾਂ ਤੋਂ ਤੁਸੀਂ ਤਨਖਾਹ ਲੈ ਰਹੇ ਹੋ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਧਰੋਂ ਵੀ ਤੁਹਾਡਾ ਪੈਸਾ ਆ ਰਿਹਾ।
ਜੀ
ਮੈਂ ਤਾਂ ਇਸ ਨੂੰ ਕਨਫਲਿਕਟ ਆਫ ਇੰਟਰਸਟ ਹੀ ਗਿਣਾਂਗਾ ਕਿ ਜੇ ਤੁਸੀਂ ਫੁੱਲ ਟਾਈਮ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਨਹੀਂ ਦੇ ਸਕਦੇ ਤੇ ਦੂਸਰੇ ਪਾਸੇ ਆਪਣੀ ਕਮਾਈ ਮੁਸਲਸਲ ਕਰ ਰਹੇ ਹੋ ਲਗਾਤਾਰ, ਉੱਥੇ ਤੁਸੀਂ ਕੋਈ ਗੈਰ ਹਾਜ਼ਰੀ ਨਹੀਂ ਕਰਦੇ, ਇਹ ਸਿਆਸੀ ਧੋਖਾ ਤੇ ਘੱਟੋ ਘੱਟ ਹੈ ਜੇ ਕਨਫਲਿਕਟ ਆਫ ਇੰਟਰਸਟ ਨਹੀਂ ਹੈਗਾ ਤੇ।
ਜੀ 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 ਜੀ। ਤਾਂ ਇਹਦੇ ਨਾਲ ਹੀ ਜਗਦੀਪ ਸਿੰਘ ਧੰਨਵਾਦ ਸੀ, ਕੰਟਰੀਬਿਊਟ ਕੀਤਾ ਜੀ। ਤਾਂ ਮੈਂ ਕੋਈ ਕਮੈਂਟ ਹੋਰ ਵੀ ਦੇਖ ਲੈਣਾ ਇਸ ਮੁਤਲਕ ਕੋਈ ਹੋਇਆ ਤਾਂ ਜੀ। ਤੇ ਇਹ ਕਬੀਰ ਦਾ ਉੱਪਰਲੇ ਪਾਸੇ ਕਮੈਂਟ ਆ ਮਿੰਟੂ ਜੀ, ਕਹਿੰਦੇ ਕਿ ਇਹ ਜਿਹੜਾ ਹੈ ਸਿਕਿਉਰਿਟੀ ਗਾਰਡ ਸੀਗਾ ਜੀ, ਕਹਿੰਦੇ ਕਿ ਬਾਈ ਪੁਲਿਸ ਮੁਲਾਜ਼ਮ ਨਹੀਂ ਸੀਗਾ ਇਹ, ਕਹਿੰਦੇ ਕਿ ਜੀ।
ਅੱਛਾ ਜੀ, ਵਰਦੀ ਤਾਂ ਪੁਲਿਸ ਵਾਲੇ ਦੀ ਲੱਗਦੀ ਸੀਗੀ ਸ਼ਾਇਦ, ਮੈਨੂੰ ਤਾਂ ਪੁਲਿਸ ਵਾਲਾ ਲੱਗਿਆ।
ਜੀ
ਮੈਂ ਦੁਬਾਰਾ ਫਿਰ ਚੈੱਕ ਕਰ ਲੈਣਾ, ਕੋਈ ਗੱਲ ਨਹੀਂ। ਮੈਂ ਵੀਡੀਓ ਦੇਖੀ ਸੀਗੀ ਅੱਗੇ ਤੇ ਉਹ ਫਿਰ ਦੇਖ ਲੈਂਦੇ ਵੀਡੀਓ, ਕੋਈ ਗੱਲ ਨਹੀਂ, ਗੌਰ ਨਾਲ ਦੇਖ ਲੈਂਦੇ।
ਜੀ ਹਾਂ, ਤੁਸੀਂ ਦੇਖ ਲਓ। ਇੱਧਰਲੇ ਪਾਸੋਂ ਯਾਦਵਿੰਦਰ ਢਿੱਲੋਂ ਜੀ, ਇਹਨਾਂ ਦਾ ਕਮੈਂਟ ਆ ਜੀ, ਕਹਿੰਦੇ ਕਿ ਆਪਣਾ ਭਗਵੰਤ ਮਾਨ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਤੇ ਕਾਲਜ ਕਦੋਂ ਬਣਾਉਣਗੇ ਤੇ ਕਦੋਂ ਪੁਰਾਣੇ ਕਾਲਜ ਤੇ ਸਕੂਲ ਠੀਕ ਕਰਨਗੇ ਜੀ, ਕਹਿੰਦੇ ਕਿ ਬਾਈ ਇਹਦੇ ਬਾਰੇ ਤਾਂ ਬਾਈ ਮੈਨੂੰ ਪਤਾ ਨਹੀਂ ਹੈ ਕਦੋਂ ਤੱਕ ਕਰਨਗੇ ਮਾਨ ਸਾਹਿਬ।
ਇਹ ਤੇ ਮਾਨ ਸਾਹਿਬ ਹੀ ਜਾਣਦੇ ਨੇ ਜੀ, ਮਾਨ ਸਾਹਿਬ ਹੁਣ ਨਹੀਂ ਜੀ, ਪੁਲਿਸ ਵਾਲਾ ਜੀ ਆ, ਗੌਰ ਨਾਲ ਦੇਖੋ,
ਵੈਸੇ ਗੱਲ ਇਹ ਹੈ ਕਿ ਹਾਂ, ਇਹ ਤਾਂ ਵੈਸੇ ਮਾਨ ਸਾਹਿਬ ਨੂੰ ਚਾਹੀਦਾ ਕਿ ਮਾਨ ਸਾਹਿਬ। ਅੱਛਾ ਜੀ, ਹਾਂ ਪੁਲਿਸ ਵਾਲਾ ਹੀ ਹੈ ਜਿਹੜੇ ਹਿਸਾਬ ਨਾਲ।
ਪੁਲਿਸ ਵਾਲਾ, ਮੈਂ ਪਲੇ ਵੀ ਕਰ ਦਿੰਦਾ ਨਾ, ਬੈਲਟ ਲੱਗੀ ਹੈ ਬਕਾਇਦਾ।
ਜੀ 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 ਜੀ, ਪੁਲਿਸ ਵਾਲਾ ਹੀ ਹੈ ਜੀ। ਤੇ
ਪੁਲਿਸ ਵਾਲਿਆਂ ਨੂੰ ਪਛਾਣਨ 'ਚ ਮੇਰੀ ਅੱਖ ਧੋਖਾ ਨਹੀਂ ਖਾਂਦੀ ਵੀਰੇ, ਬਹੁਤ ਲੰਮਾ ਵਾਹ ਹੈ ਮੇਰਾ, ਬਹੁਤ ਲੰਮਾ ਵਾਹ
ਹਾਂ ਜੀ ਜੀ ਜੀ। ਤੇ ਬਾਕੀ ਬਾਈ ਮਾਨ ਸਾਹਿਬ ਹੀ ਦੱਸਣ ਕਿ ਕਿੱਥੇ ਉਹਨਾਂ ਨੇ ਨਵੀਂ ਇੱਟ ਲਾਈ ਆ, ਕਿਹੜਾ ਕੋਈ ਨਵਾਂ ਕਾਲਜ ਬਣਾਇਆ, ਕਿਹੜਾ ਕੋਈ ਸਕੂਲ ਬਣਾਇਆ ਉਹਨਾਂ ਨੇ, ਕਿਹੜਾ ਹਸਪਤਾਲ ਬਣਾਇਆ। ਤਾਂ ਇਹ ਮਾਨ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਦੱਸਣ, ਆਪਦੇ ਰਿਪੋਰਟ ਕਾਰਡ ਆਪਣੇ ਆਪ ਪੇਸ਼ ਕਰਨ ਤਾਂ ਬਿਹਤਰ ਆ। ਤੇ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਹੋਰ ਮੈਂ ਦੇਖ ਲੈਣਾ ਇਸ ਮੁਤਲਕ ਹੋਇਆ ਤਾਂ, ਨਹੀਂ ਫਿਰ ਆਪਾਂ ਅੱਗੇ ਜਾਣਕਾਰੀ ਚੱਲਦੇ ਹਾਂ ਜੀ।
ਜੀ, ਬਿਲਕੁਲ।
ਇੱਕ ਵੀਰ ਇੱਧਰੋਂ ਕਮੈਂਟ ਕਰਦੇ ਪਏ, ਵਿਲੇਜਰ ਕ੍ਰਿਕਟ ਲਵਰ, ਇਹ ਕਹਿੰਦੇ ਵਿਸ਼ਵਦੀਪ ਬਾਰੇ ਜਾਣਕਾਰੀ ਦਿਓ ਜੀ ਮਿੰਟੂ ਜੀ। ਕਹਿੰਦੇ ਕਿ ਮੈਨੂੰ ਲੱਗਦਾ ਵਿਸ਼ਵਦੀਪ ਮੁੰਡਾ ਫਾਜ਼ਿਲਕਾ ਦਾ ਪਰਚਾ ਪੈ ਗਿਆ ਸਰਕਾਰੀ ਨੌਕਰੀ 'ਚ ਵਿਘਨ ਪਾਉਣ ਦਾ, ਡਿਊਟੀ 'ਚ, ਮਾਫ ਕਰਨਾ, ਹਾਂ ਡਿਊਟੀ 'ਚ
ਉਹਦੇ ਤੇ ਕੋਈ ਪਰਚਾ ਪਾਇਆ ਨੇ ਜੀ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ, ਕੋਈ ਪੰਚਾਇਤ ਸੈਕਟਰੀ ਵੱਲੋਂ ਹੈ ਕਿ ਡਿਊਟੀ 'ਚ ਵਿਘਨ ਪਾਇਆ ਗਿਆ, ਕੁੱਟਮਾਰ ਕੀਤੀ ਗਈ ਹੈ, ਪਰਚਾ ਦਰਜ ਹੋ ਗਿਆ।
ਦਰਖਾਸਤ ਜੀ।
ਤੇ ਹੁਣ ਪਤਾ ਨਹੀਂ, ਜਾਂਚ ਪੜਤਾਲ ਹੋਣੀ ਚਾਹੀਦੀ ਵੀ ਜੇ
ਵੈਸੇ ਪਰਚਾ ਬੜਾ ਭੈੜਾ ਹੁੰਦਾ, ਬਚ ਕੇ ਰਹਿਣਾ ਚਾਹੀਦਾ ਜੇ ਕੋਈ।
ਡਿਊਟੀ 'ਚ ਵੀ ਗਿਣਦਾ। ਹਾਂ ਜੀ, ਉਹ ਤੇ ਹੈ ਹੀ ਆ ਕਿ ਬਈ ਜੇ ਤਾਂ ਮੰਨ ਲਓ ਕੋਈ ਐਸੀ ਵੈਸੀ ਗੱਲ ਆ, ਹਰਕਤ ਆ, ਤਾਂ ਠੀਕ ਆ, ਅਸੀਂ ਉਹਦੇ ਨਾਲ ਨਹੀਂ ਖੜਦੇ।
ਹਾਂਜੀ
ਪਰ ਜੇ ਉਹ ਸਰਕਾਰ ਦੇ ਖਿਲਾਫ ਬੋਲਦਾ ਹੈ, ਆਲੋਚਨਾ ਕਰਦਾ ਜਾਂ ਲੱਖਾ ਸਿਧਾਣਾ ਦਾ ਸਾਥੀ ਰਿਹਾ, ਪ੍ਰਚਾਰ ਕਰਦਾ ਹੈ, ਤੇ ਜੇ ਸਿਆਸੀ ਤੌਰ ਤੇ ਉਸ ਨੂੰ ਰਗੜਿਆ ਜਾ ਰਿਹਾ, ਫਿਰ ਗਲਤ ਗੱਲ ਆ। ਹਾਲੇ ਕਲੀਅਰ ਨਹੀਂ ਹੋ ਰਿਹਾ ਕੋਈ, ਮੈਂ ਤੇ ਲਾਈਵ ਵਗੈਰਾ ਕੋਈ ਨਹੀਂ ਸੁਣਿਆ ਉਹਦਾ, ਅਕਸਰ ਉਹ ਲਾਈਵ ਹੋ ਜਾਂਦਾ ਤੇ ਮੈਂ ਨਹੀਂ ਸੁਣਿਆ ਘੱਟੋ ਘੱਟ। ਬਾਕੀ ਪਤਾ ਕਰ ਲਾਂਗੇ ਜੀ ਕੀ ਕਹਾਣੀ ਹੈ, ਉਹ ਲਾਗੇ ਦੀ ਹੀ ਆ ਤੇ ਜ਼ਰੂਰ ਗੱਲਬਾਤ ਕਰ ਲਾਂਗੇ।
ਜੀ ਜੀ
ਮੇਰੇ ਕੋਲ ਸ਼ਾਇਦ ਨੰਬਰ ਵੀ ਹੋਏਗਾ। ਕੱਲ੍ਹ ਮੈਂ ਉੱਕ ਗਿਆ, ਮੇਰੇ ਕੁਝ ਪਰਿਵਾਰਕ ਮਸਲੇ ਆ ਤੇ ਕੱਲ੍ਹ ਸ਼ਾਮੀ ਮੇਰੇ ਜੀ ਆਏ ਵਾਪਸ ਤੇ ਮੈਂ ਉਧਰ ਹੀ ਥੋੜ੍ਹਾ ਰਿਹਾ।
ਜੀ
ਕੱਲ੍ਹ ਵੀ ਸ਼ਾਇਦ ਗੱਲ ਕਰਦੇ ਪਏ ਸਾਂ ਤੇ ਨਹੀਂ ਹੋਇਆ, ਅੱਜ ਜ਼ਰੂਰ ਕਰਾਂਗੇ ਗੱਲਬਾਤ।
ਜੀ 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 ਜੀ। ਤਾਂ ਇੱਧਰਲੇ ਪਾਸੇ ਤੋਂ ਇੱਕ ਵੀਰ ਨੇ ਉੱਪਰਲੇ ਪਾਸੇ ਕੰਟਰੀਬਿਊਟ ਕੀਤਾ, ਖੁਸ਼ ਸਿੱਧੂ ਜੀ, ਧੰਨਵਾਦ ਜੀ। ਕਹਿੰਦੇ ਕਿ ਡੱਬ ਵਾਲੀ ਢਾਬ, ਚਲੋ ਮਿਹਰਬਾਨੀ ਜੀ।
ਕਿਆ ਬਾਤ ਹੈ ਜੀ, ਇਹ ਡਬਲ ਢਾਬ ਤਾਂ ਮੇਰਾ ਆਪਦਾ ਪਿੰਡ ਹੈ ਜੀ
ਤੇ ਨਾਲ ਹੀ ਬਿਲਕੁਲ ਲਾਗੇ ਛਾਗੇ ਹੈ, ਬਿਲਕੁਲ ਤੁਹਾਡੇ ਨਾਲ ਗੁਆਂਢ 'ਚ ਹੀ ਹੈ ਜੀ। ਤਾਂ ਇੱਕ ਵੀਰ ਨੇ ਉੱਪਰਲੇ ਪਾਸੇ ਹੋਰ ਕਮੈਂਟ ਕੀਤਾ ਸੀਗਾ, ਮੈਂ ਉਹਨਾਂ ਦਾ ਵੀ ਦੇਖ ਲੈਣਾ ਜੀ। ਕਹਿੰਦੇ ਕਿ ਬਲਵਿੰਦਰ ਜੀ ਆ, ਉਹ ਕਹਿੰਦੇ ਆਰਮਸ ਐਕਟ ਦਾ ਪਰਚਾ ਵੀ ਪਾਇਆ ਜੀ ਗਰੀਬ ਤੇ, ਕਹਿੰਦੇ ਕਿ ਬਈ ਛੇਤੀ ਬਾਹਰ ਨਹੀਂ ਆਉਣ ਦਿੰਦੇ।
ਵਿਸ਼ਵਦੀਪ ਤੇ।
ਹਾਂਜੀ ਜੀ।
ਨਹੀਂ, ਗਲਤ ਗੱਲ ਹੈ ਜੀ, ਉਹ ਤੋਂ ਕਿਹੜਾ ਅਸਲਾ ਲੈ ਕੇ ਉੱਥੇ ਗਿਆ ਹੋਊਗਾ। ਚਲੋ ਇੱਕ ਉਹ ਠੀਕ ਆ ਉਹ,
ਆਪਾਂ ਨੂੰ ਪਤਾ ਉਹਦੀ ਪਹਿਲਾਂ ਇੱਕ ਆਡੀਓ ਵਾਇਰਲ ਹੋਈ ਸੀ ਨਾ, ਜਦੋਂ ਕਹਿੰਦੇ ਸੀ ਕਿ ਨਕਲੀ ਪੁਲਿਸ ਵਾਲੇ ਇਹਨਾਂ ਨੂੰ ਧਮਕੀ ਵਗੈਰਾ ਦਿੱਤੀ ਆ, ਯਾਦ ਹੋਣਾ ਤੁਹਾਨੂੰ।
ਆਓ ਜੀ,
ਉਦੋਂ ਆਪਾਂ ਦੇਖਿਆ ਸੀ ਉਹਨੂੰ ਆਡੀਓ ਦੇ ਵਿੱਚ ਕਿੰਨਾ ਕਥਿਤ ਤੌਰ ਦੇ ਉੱਤੇ, ਹਾਂ, ਕੁਛ ਇਸ ਤਰ੍ਹਾਂ ਦੇ ਨਾਲ।
CIA staff ਵਾਲਾ ਕਥਿਤ ਤੌਰ ਤੇ ਕੋਈ ਧਮਕਾ ਰਿਹਾ ਸੀਗਾ।
ਤਾਂ ਉਦੋਂ ਦੇਖਿਆ ਆਪਾਂ ਉਹਦਾ, ਉਹ ਤਾਂ ਉਦੋਂ ਮੈਨੂੰ ਲੱਗਦਾ ਆਵਾਜ਼ ਨਹੀਂ ਸੀ ਨਿਕਲਦੀ ਜੀ ਸਰ।
ਉਹ ਤਾਂ ਬਿਲਕੁਲ, ਉਹ ਤਾਂ ਡਰ ਕੇ ਹਸਪਤਾਲ 'ਚ ਵੀ ਚਲਾ ਗਿਆ ਸੀ, ਮੈਨੂੰ ਲੱਗਦਾ ਉਹਨੂੰ ਬੁਖਾਰ ਬੁਖੂਰ ਚੜ੍ਹ ਗਿਆ ਸੀਗਾ, ਕੁਛ ਇੱਦਾਂ ਦਾ ਹੋ ਗਿਆ ਸੀ ਵੀ ਕਾਇਮ ਹੋ, ਕੁਛ ਨਹੀਂ ਹੈ।
ਹਾਂ, ਫਿਰ ਲੱਖੇ ਸਿਧਾਣੇ ਨੇ ਵੀ ਉਹਨੂੰ ਫੋਨ ਕੀਤਾ ਸੀਗਾ ਉਹ ਵੀ। ਹਾਂਜੀ
ਬਾਅਦ 'ਚ ਉਹ ਕਰਦਾ ਰਿਹਾ, ਮਤਲਬ ਕਿ ਸਪੋਰਟ ਕਰਦਾ ਰਿਹਾ ਤੇ ਯਾਨੀ ਯਾਰ ਉਹਦਾ ਅਧਿਕਾਰ ਹੈ, ਉਹ ਬੋਲੇ, ਆਲੋਚਨਾ ਕਰ ਸਕਦਾ ਹੈ ਤੇ ਪਰ ਇੱਦਾਂ ਮੈਨੂੰ ਨਹੀਂ ਲੱਗਦਾ ਕਿ ਅਸਲਾ ਲੈ ਕੇ ਉਹ ਜਾ ਕੇ ਕੋਈ ਡਿਊਟੀ 'ਚ ਵਿਘਨ ਪਾਏਗਾ।
ਜੀ ਜੀ
ਹਾਂ ਠੀਕ ਹੈ, ਸੋਸ਼ਲੀ ਜਾਂ ਕੋਈ ਬੰਦਾ ਸਿਆਸੀ ਤੌਰ 'ਤੇ ਕੰਮ ਕਰਦਾ ਹੈ, ਕਿਤੇ ਮੰਨ ਲਓ ਕੋਈ ਕੰਮ ਕਾਰ 'ਚ ਕੋਈ ਊਣਤਾ ਹੀ ਹੈ, ਕੋਈ ਬੰਦਾ ਚਲਾ ਹੀ ਜਾਂਦਾ ਕਿ ਇੱਦਾਂ ਨਹੀਂ ਇੱਦਾਂ, ਜਾਂ ਕੋਈ ਗੱਲਬਾਤ ਕੋਈ ਗਲਤ ਹੋ ਰਹੀ ਹੈ ਤੇ ਜਾ ਕੇ ਕੋਈ ਨਗੋਚ ਕੱਢ ਦਿੰਦਾ। ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਅਸਲੇ ਉਸਲੇ ਵਾਲਾ ਵੀ ਪਰਚਾ ਪਿਆ ਤਾਂ ਫਿਰ ਤੇ ਲੱਗਦਾ ਹੀ ਆ ਕਿ ਕਥਿਤ ਤੌਰ 'ਤੇ ਮਾਮਲਾ ਦੂਜਾ ਹੀ ਆ।
ਜੀ
ਬਾਕੀ ਕਰਾਂਗੇ ਪਤਾ ਜੀ, ਅੱਜ ਕਰਦੇ ਹਾਂ ਸਾਰੀ ਗੱਲ ਸਮਝ ਲਵਾਂਗੇ।
ਜੀ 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 ਜੀ। ਸ਼ਮਸ਼ੇਰ ਜੀ, ਧੰਨਵਾਦ, ਯੂਰਪ ਤੋਂ ਜੁੜੇ ਹੋ, ਕਹਿੰਦੇ ਕਿ ਮਿਹਰਬਾਨੀ ਜੀ। ਤੇ ਨੀਟ ਵਾਲੇ ਮਸਲੇ ਦੇ ਉੱਤੇ ਆਪਣੀ ਗੱਲਬਾਤ ਹੋ ਗਈ ਹੈ ਜੀ। ਤੇ ਬੇਅੰਤ ਸੰਧੂ ਜੀ, ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਲੈਣਾ। ਸਰਬਜੀਤ ਢਿੱਲੋਂ ਜੀ, ਇਹਨਾਂ ਦਾ ਕਮੈਂਟ ਬੜਾ ਸ਼ਾਨਦਾਰ ਹੈ ਮਿੰਟੂ ਜੀ। ਕਹਿੰਦੇ ਸਰਕਾਰੀ ਮੁਲਾਜ਼ਮ ਆ ਕੋਈ, ਉਹਨੇ ਜੇ ਕੋਈ ਹੋਰ ਕੰਮ ਕਰਨਾ ਨੌਕਰੀ ਦੇ ਨਾਲ ਨਾਲ, ਉਹਨੂੰ ਇਜਾਜ਼ਤ ਨਹੀਂ ਮਿਲਦੀ। ਇੱਥੇ ਹਰਭਜਨ ਸਿੰਘ ਵਰਗੇ ਆ, ਇਹਨਾਂ ਨੂੰ ਨਾਲ ਦੀ ਨਾਲ ਕਹਿੰਦੇ ਕੋਈ ਰੋਕ ਟੋਕ ਨਹੀਂ ਹੈ।
ਨਾ ਨਾ ਨਾ, ਸਰਕਾਰੀ ਮੁਲਾਜ਼ਮ ਤੇ ਅਖਬਾਰ 'ਚ ਆਰਟੀਕਲ ਵੀ ਨਹੀਂ ਖੁੱਲ੍ਹ ਕੇ ਲਿਖ ਸਕਦਾ,
ਡਿਪਾਰਟਮੈਂਟ ਤੋਂ NOC ਲੈਣੀ ਪੈਂਦੀ ਹੈ ਮੈਨੂੰ ਲੱਗਦਾ, ਉਹ ਕਿਤਾਬ ਲਿਖਣੀ ਹੈ ਤਾਂ।
ਕਿਤਾਬ ਵੀ ਨਹੀਂ ਲਿਖ ਸਕਦਾ।
ਜੀ
ਤਾਂ ਇੱਧਰ ਹਰਭਜਨ ਸਿੰਘ ਉਹਦੀਆਂ ਦਸੀ ਘਿਓ 'ਚ ਆ। ਪਰ ਕੌਣ ਕਵੇ, ਇਹ ਇਹਨਾਂ ਦੇ ਜਿਹੜੇ ਸਮਰਥਕ ਆ, ਸਪੋਰਟਰ ਆ, ਕਿਸੇ ਵੀ ਪਾਰਟੀ ਦੇ ਕਹਿ ਲਈਏ, ਆਮ ਆਦਮੀ ਪਾਰਟੀ ਦੇ ਨੇ, ਇਹ ਤੇ ਵਿਚਾਰੇ ਥੋੜ੍ਹੇ ਹੁਣ ਠੰਡੇ ਮਿੱਠੇ ਹੋਏ ਪਏ ਨੇ।
ਉਹਨਾਂ ਨੂੰ ਗੱਲਾਂ ਚੁੱਭਦੀਆਂ ਨੇ। ਜਦ ਕਿ ਇੱਕ ਮੈਂਬਰ ਪਾਰਲੀਮੈਂਟ ਜੇ ਔਸਤਨ ਇੱਕ ਮਹੀਨੇ ਦਾ 1.5 ਤੋਂ 2 ਲੱਖ ਰੁਪਈਆ ਵੀ ਲੈ ਰਿਹਾ ਹੈ, ਟੈਕਸ ਪੇਅਰਸ ਦਾ ਲਾ ਲਓ ਕਿ 25 ਲੱਖ ਵੀ ਸਾਲ ਦਾ ਜਾਂਦਾ ਹੈ, ਤਾਂ 6 ਸਾਲ ਚੋਂ ਕਿੰਨਾ ਲੈ ਗਿਆ? ਤੇ ਬਦਲੇ 'ਚ ਉਹ ਜੋ ਡਿਊਟੀ ਉਹਦੀ, ਜੋ ਉਹਦੇ ਫਰਜ਼ ਨੇ, ਕਰਤੱਵ ਨੇ ਜੋ, ਉਹਨਾਂ ਦਾ ਨਿਰਵਾਹ ਨਹੀਂ ਕਰ ਰਿਹਾ। ਤੁਸੀਂ ਫਿਰ ਵੀ ਅੰਨ੍ਹੇ ਸਮਰਥਕ ਹੋ ਕੇ ਸਵਾਲ ਨਾ ਕਰੋ। ਸਵਾਲ ਕਰਨ ਵਾਲਿਆਂ ਨੂੰ ਸਗੋਂ ਤੁਸੀਂ ਉਹਨਾਂ ਦੀਆਂ ਫੋਟੋਆਂ ਐਡਿਟ ਕਰੋ, ਉਹਨਾਂ ਦੇ ਘਰਦਿਆਂ ਨੂੰ ਗੰਦੇ ਮੈਸੇਜ ਕਰੋ, ਉਹਨਾਂ ਨੂੰ ਗਾਲਾਂ ਬਕੋ, ਤਾਂ ਮੇਰੇ ਖਿਆਲ ਦੇ ਨਾਲ ਤੁਹਾਨੂੰ ਕਿਤੇ ਨਾ ਕਿਤੇ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਨਾ ਆਪਣੇ ਆਪ ਨੂੰ ਜਵਾਬਦੇਹ ਹੋਣਾ ਚਾਹੀਦਾ। ਆਪਣੇ ਆਪ ਨੂੰ ਜਵਾਬਦੇਹ ਹੋ ਕਿ ਅਸੀਂ ਤੇ ਕੌਣ ਹੁੰਦੇ, ਸਾਡੀ ਕੋਈ ਤੌਫੀਕ ਨਹੀਂ ਹੈ, ਸਾਡੀ ਕੋਈ ਔਕਾਤ ਨਹੀਂ ਹੈ। ਸਾਨੂੰ ਕੋਈ ਚਾਰ ਬੰਦੇ ਸੁਣਦੇ ਆ ਜਾਂ ਚਾਰ ਬੰਦੇ ਕਹਿ ਲਓ ਕਿ ਨਾ ਪਸੰਦ ਕਰਦੇ ਆ, ਉਹ ਚੱਲੀ ਜਾਣਾ ਸੰਸਾਰ 'ਚ, ਅਸੀਂ ਆਪਣਾ ਕੰਮ ਕਰਕੇ ਇੱਥੋਂ ਚੱਲਦੇ ਬਣਾਂਗੇ। ਪਰ ਤੁਸੀਂ ਜ਼ਰੂਰ ਸ਼ੀਸ਼ੇ ਦੇ ਸਾਹਮਣੇ ਜਵਾਬਦੇਹ ਹੋਇਓ ਕਿ ਤੁਸੀਂ ਕਿੱਥੇ ਖਲੋਤੇ ਹੋ। ਉਹ ਪੈਸਾ ਤੁਹਾਡੀ ਕਮਾਈ 'ਚੋਂ ਵੀ ਜਾ ਰਿਹਾ ਗਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਦਾ ਵੀ ਜਾ ਰਿਹਾ।
ਜੀ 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 ਕੁਲਰੀਆਂ ਸਾਹਿਬ ਕਹਿੰਦੇ ਕਿ ਪਾਣੀ ਨਹੀਂ ਛੱਡਿਆ ਜੀ ਹਾਲੇ ਤੱਕ ਨਹਿਰਾਂ ਦੇ ਵਿੱਚ ਤੇ ਕਈ ਟੁੱਟੀਆਂ ਨੇ, ਬਿਲਕੁਲ ਛੱਡਣਾ ਚਾਹੀਦਾ ਵੀ ਹੁਣ ਤਾਂ ਝੋਨੇ ਦਾ ਸੀਜ਼ਨ ਆ ਗਿਆ।
ਉਹ ਕਈ ਥਾਈਂ ਉੱਥੇ ਜਾਮਾ ਰਾਏ ਮੈਂ ਦੇਖ ਰਿਹਾ ਸੀਗਾ, ਇੱਕ ਵੀਡੀਓ ਭੇਜੀ ਹੈ ਸਾਡੇ ਐਡੀਟਰ ਸਾਹਿਬ ਨੇ, ਤਾਂ ਉਹ ਜਾਮਾ ਰਾਏ ਉੱਥੇ ਪੁਲ ਹੀ ਰੁੜਿਆ ਪਿਆ ਮਾਝੇ ਦੇ ਵਿੱਚ, ਤਰਨ ਤਾਰਨ ਦੇ ਲਾਗੇ ਉਹ ਸੜਕ ਦਾ ਪੁਲ ਹੀ ਰੁੜ ਗਿਆ ਤੇ ਲੋਕ ਵਿੱਚੋਂ ਲੰਘਣ ਆਏ।
ਜੀ ਜੀ ਜੀ। ਤੇ ਇਧਰਲੇ ਪਾਸੇ, ਹਾਂ, ਇੱਧਰ ਝੋਨਾ ਲਾਉਣ ਨੂੰ ਲੋਕ ਤਰਸੀ ਜਾਂਦੇ ਆ ਹੁਣ, ਤਾਂ ਹੁਣ ਆ ਕੇ ਪਾਣੀ ਇੱਕਦਮ ਰੋਕ ਦਿੱਤਾ।
ਪਤਾ ਨਹੀਂ ਪਾਣੀ ਵਾਧੂ ਹੈ ਜੀ, ਪਾਣੀ ਵਾਧੂ ਹੈ, ਪਤਾ ਨਹੀਂ ਕਿੱਥੇ ਵਾਧੂ ਹੈ, ਸਾਨੂੰ ਤਾਂ ਪਤਾ ਨਹੀਂ ਲੱਗਦਾ।
ਤਾਂ ਫਿਰ ਇਸ ਹਿਸਾਬ ਨਾਲ ਫਿਰ ਬੀਬੀਆਂ ਵਾਲਾ 1100-1100 ਵੀ ਰੁੜ ਜਾਣਾ ਫਿਰ, ਜੇ ਇਹੀ ਕੰਮ ਚੱਲੀ ਗਿਆ 4 ਦਿਨ ਹੋਰ ਕੋਈ।
ਨਹੀਂ ਨਹੀਂ, ਮੋਟਰਾਂ ਬੰਦ ਕਰਕੇ ਤੇ ਸਾਰੇ ਉੱਥੇ ਖਾਲਿਆਂ 'ਚ ਲੇਟ ਜਾਓ, ਸੁੱਕੇ ਖਾਲਿਆਂ 'ਚ ਵੀਡੀਓ ਪਾਓ ਕਿ ਬਈ ਇਹ ਕਹਿੰਦੇ ਨੇ ਕਿ ਮੋਟਰਾਂ ਬੰਦ ਕਰ ਦਿਓ ਜੀ, ਨਹਿਰੀ ਪਾਣੀ ਲਾਓ ਤੇ ਸਾਰੇ ਲੇਟ ਜਾਓ, ਤੱਤੇ ਖਾਲੇ ਆ ਪਿੰਡਾਂ ਆਪਦਾ, ਨਾਲੇ ਪਿੱਤ ਪੁੱਤ ਮਰ ਜਾਏਗੀ, ਨਾਲੇ ਵੀਡੀਓ ਬਣਾ ਕੇ ਪਾਓ।
ਉੱਥੋਂ ਸੈਲਫੀਆਂ ਘੱਲ ਦਿਓ। ਜੀ
ਇਹਨਾਂ ਨੂੰ ਬੜਾ ਸ਼ੌਂਕ ਆ ਗਾਂਹ ਵੀਡੀਓ ਜਿਹੜੀਆਂ ਪੋਸਟ ਕਰਨ ਦਾ ਕਿ ਟਾਈਲਾਂ ਤੇ ਪਾਣੀ ਪਹੁੰਚ ਚੁੱਕਾ ਹੈ।
ਜੀ।